ਹਾਂਜੀ ਮਿੱਤਰੋ, ਚਲਾਉਣ ਲੱਗਿਆ ਸੁਪਰ ਸੀਡਰ ਅੱਜ ਜੱਗੀ ਬਾਈ ਉਹਨਾਂ ਕੋਲੇ ਆਏ ਹੋਏ ਸੀਗੇ ਚੰਡੀਗੜ੍ਹ। ਤੇ ਗਰਵਾਹ ਜਿਹੜਾ ਸੁਪਰ ਸੀਡਰ ਹਨਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਆ ਮੋਟੇ, ਇਹ ਮੋਟਾ ਬਾਹਲੀ ਖਲ ਖਾਂਦਾ, ਰਾਤ ਵੀ ਖਾਈ ਗਿਆ। ਬਲੌਗ ਬੜਾ, ਬਲੌਗ ਬਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਬੀਜਣ ਲੱਗਿਆ ਕਣਕ ਤੇ ਦਿਖਾਉਂਦੇ ਆ ਤੈਨੂੰ ਫਿਰ 56 30 ਚੱਲਦਾ ਹਨਾ, ਝੋਟੇ ਜਿੰਨੀ ਜਾਨ ਆ।
ਕਣਕ।
ਚੱਕਰ ਚੁੱਕਰ ਤਾਂ ਜਮਾ ਡ੍ਰੌਪ ਨਹੀਂ ਕਰਦਾ। ਤੇ ਮਗਰ ਦੇਖੋ ਸਫਾਈ ਫਿਰ।
ਕੋਈ ਨਾ, ਆਪੇ ਚੱਕ ਲੈਣਾ। ਰੋੜਾ ਰੋੜਾ ਰੋੜਾ। ਕੋਈ ਨਾ, ਦੂਏ ਗੇੜੇ ਨੂੰ ਬਾਲੀ ਬਣਾਊ ਹੁਣ।
ਦੇਖੋ ਫਿਰ ਮਿੱਟੀ ਤੋਰਦਾ ਨਾ ਮੂਹਰੇ।
ਫੇਰ ਵੀ ਲਾ ਲਿਆ ਦੂਜਾ ਆਵਾਜ਼ ਆ ਪਹਿਲਾ ਵਾ ਦੇ।
ਆ ਪਹਿਲਾ ਗੇਅਰ ਆ ਤੇ ਹੁਣ ਮਿੱਤਰਾ ਦੂਜੇ ਗੇਅਰ।
ਤੀਜੇ 'ਚ ਵੀ ਤੋਰ ਲੈਂਦਾ ਦੇ।
ਚੱਕਰ ਨਹੀਂ ਡ੍ਰੌਪ ਕਰਦਾ, ਉੱਥੇ ਹੀ ਖੜਾ ਵਾ।
ਕੋਈ ਪਰਵਾਹ ਨਹੀਂ ਹੈਗੀ ਇਹਨੂੰ ਝੋਟੇ ਨੂੰ। 100 RPM ਗੇੜਿਆ।
ਸਿਰਫ 100 RPM drop ਕੀਤੀ ਆ। ਤੀਜੇ ਤੇ ਚੱਲਦਾ, ਤੀਜੇ 'ਚ ਨਾ, ਤੀਜੇ ਗੇਅਰ 'ਚ ਚੱਲਦਾ ਨਾ।
ਤੀਜੇ 'ਚ ਚੱਲੀ ਜਾਂਦਾ ਉਹਦੇ। ਆਪ ਹੀ ਚੱਕ ਲੈਂਦਾ।
ਬਾਕੀ ਪ੍ਰਦੀਪ ਅੰਕਲ ਦੀ ਥਾਪੀ ਵੀ ਮਿਲੀ ਵੀ ਹੈ ਨਾ। ਦੇਖੋ ਫਿਰ ਮਿੱਤਰੋ ਸਫਾਈ ਗਰਵਾਜ ਵਾਲੇ ਸੁਪਰ ਸੀਡਰ ਦੀ। ਇੱਧਰ 56 30 ਤੀਜੇ ਹਾਈ 'ਚ ਚੱਲਦਾ, ਹਾਈ 'ਚ ਨਹੀਂ, ਤੀਜੇ ਲੋ 'ਚ। ਤੀਜੇ ਗੇਅਰ ਚੱਲਦਾ, ਲੀਵਰ ਜਮਾ ਥੱਲੇ ਆ ਦੋਨੇ।
ਤੇ ਮਿੱਤਰੋ, ਇਹ ਆ ਜੱਗੀ ਬਾਈ ਹੁਣਾਂ ਦਾ ਖੇਤ ਤੇ ਆਹ ਬਣਾਇਆ ਪੈਣ ਨੂੰ ਕਮਰਾ ਤੇ ਇੱਧਰ ਸੰਦ ਸੰਦੇੜਾ ਖੜਾ, ਉਹ HFC ਤੇ ਆਹ ਖੜਾ ਟਰੈਕਟਰ। ਉਧਰ ਮੇਲਾ ਲਾ ਕੇ ਇੱਥੇ ਹੀ ਲੈ ਆਂਦੇ ਸੀਗੇ LT ਤੇ ਜੌਂਡੀਅਰ। ਤੇ ਇੱਧਰ ਸੁੱਖ ਬਾਈ ਵਾਲਾ ਹਾਲੈਂਡ ਤੇ ਆਹ ਖੜਾ 5630 ਦਿਲੇ ਬਾਈ ਵਾਲਾ। ਤੇ ਅੱਜ ਲੈ ਕੇ ਚੱਲਾਂਗੇ ਟਰਾਲੀ ਪਿੰਡ ਨੂੰ। ਤੇ ਆਪਣਾ ਖੜਾ ਮੋਟਰਸਾਈਕਲ, ਇਹਨੂੰ ਲੱਦਾਂਗੇ ਵਿੱਚ ਟਰਾਲੀ ਦੇ। ਤੇ ਅੱਜ ਲੈ ਕੇ ਚੱਲਦੇ ਆਂ ਪਿੰਡ, ਅਗਲੇ ਮੇਲੇ ਤੇ ਮਿਲਾਂਗੇ ਫਿਰ।
ਲੋ ਮਿੱਤਰੋ, ਟਰਾਲੀ ਚੋਂ ਟਰੈਕਟਰ ਲਾਹੁਣ ਲੱਗਿਆ ਥੱਲੇ। ਚੱਕਰ ਐਂ ਪੈ ਗਿਆ, ਟਰੈਕਟਰ ਲਾਹੁਣੇ ਤਾਂ ਪੈ ਗਏ ਕਿਉਂਕਿ CD100 ਵਿੱਚ ਚੜਾਉਣਾ ਵਾ ਤੇ ਤਾਂ ਕਰਕੇ ਟਰੈਕਟਰ ਲਾਹੁਣੇ ਪੈਣੇ ਆ। ਮੋਟਾ ਦਾਤਣ ਤੇ ਹੋਇਆ ਵਾ। ਮਿੱਤਰੋ, ਹੁਣ ਲਾਹੁਣ ਲੱਗੇ LT ਥੱਲੇ। ਠੀਕ ਆ ਜੀ, ਓਕੇ, ਬਾਏ ਬਾਏ, ਮਿਲਦੇ ਆ ਫਿਰ ਕੱਲ ਨੂੰ। ਹਾਂਜੀ, ਠੀਕ ਆ ਜੀ, ਓਕੇ। ਕੋਚ ਬਣਦਾ, ਕੋਚ ਬਣਦਾ, ਕੋਚ। ਹਾਂਜੀ ਮਿੱਤਰੋ, ਮੈਂ ਤੇ ਮੋਟਾ ਚੱਲਿਆ, ਅਸੀਂ ਚੱਲੇ ਹਲਵਾਰੇ। ਚੰਡੀਗੜ੍ਹੋਂ ਟਰਾਲੀ ਤੋਰ ਲਈ ਆ ਤੇ ਮਿਲਦੇ ਆ ਫਿਰ ਮਿੱਤਰੋ ਰਸਤੇ 'ਚ, ਕਰਦੇ ਆ ਘੈਂਟ ਘੈਂਟ ਗੱਲਾਂ। ਤੇ ਕੋਚ ਸੁੱਚਾ ਛੱਡੋ, ਡੈਕ ਚਲਾਓ। ਲੋ ਮਿੱਤਰੋ, ਤੇਲ ਪਾਉਣ ਲੱਗੇ ਸੀ ਟਰੈਕਟਰ ਦੇ ਵਿੱਚ ਤੇ ਆਪਾਂ ਪਹੁੰਚ ਗਏ ਮੋਰਿੰਡੇ, ਤੇਲ ਪਵਾ ਲਈਏ, ਬਾਕੀ ਟਰੈਕਟਰ ਟਰੂਕਟਰ ਦੇਖ ਲਈਏ। ਮੋਟੇ ਬਾਈ ਖਾਤਰ ਕਰ ਲਈ ਸ਼ਾਪਿੰਗ। ਮੋਟੇ ਬਾਈ, ਤੁਹਾਨੂੰ ਸਰੋਪਾ ਪਾਉਣਾਗਾ।
ਗਾਂਹ ਜਾ ਕੇ ਪਾਉਂਦੇ ਆ, ਚਲੋ ਬੈਠੋ ਮਾੜਾ ਜਿਹਾ।
ਹੈ ਗਾਂਹ ਜਾ ਕੇ, ਗਾਂਹ ਜਾ ਕੇ ਪਾਉਣੇ। ਚਲੋ।
ਕਾਹਨੂੰ ਬਾਜ਼ਾਰ 'ਚ ਖੜੇ ਆ।
ਬਾਜ਼ਾਰ 'ਚ ਖੜੇ ਆ, ਬਾਜ਼ਾਰ 'ਚ। ਚਲੋ ਵੀ ਮਿੱਤਰੋ, ਮੋਟੇ ਬਾਈ ਦੇ ਪਾਉਣ ਲੱਗੇ ਆ ਸਰੋਪਾ। ਤੇ ਲੋ ਜੀ ਬਾਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਈ ਸੋਨਾ, ਸਤਿ ਸ੍ਰੀ ਅਕਾਲ। ਲੋ ਜੀ, ਇਹ ਸਰੋਪਾ ਇਹਦੇ ਤਾਂ ਪਾਇਆ ਵਾ, ਸਰੋਪਾ ਇਹਦੇ ਤਾਂ ਪਾਇਆ, ਇਹ ਕੋਚ ਬਹੁਤ ਬਣਦਾ ਵਾ।
ਸ਼ੁਕਰ ਆ ਬਾਬਾ, ਸਾਨੂੰ ਨੀ ਕਿਸੇ ਨੇ ਪਾਇਆ ਸਰੋਪਾ। ਡਰਾਈਵਰੀ ਵਾਲੀ ਘੈਂਟ
ਲੋ ਵੀ ਮਿੱਤਰੋ, ਇੱਕ ਵਾਰੀ ਫੇਰ ਹੁਣ ਭੁੱਖ ਲੱਗਿਆ ਜੀ ਝੋਟੇ ਨੂੰ। ਜਾਂਦਾ ਤਾਂ ਫੈਰ ਵਾਂਗੂ ਆ, ਪਰ ਇੱਧਰ ਵੀ ਫੈਰ ਵਾਂਗੂ ਹੀ ਆਉਂਦਾ, ਪੰਪ ਤੇ ਵੀ ਫੈਰ ਵਾਂਗੂ ਹੀ ਆਉਂਦਾ।
ਐ ਰੰਗ ਜਾਂਦਾ।
ਆ ਜਾ ਵੀ ਮੋਟਿਆ ਦੇਖੀਏ ਸੈੱਟ ਆ। ਗੇਜ ਇਹ ਚ ਪਾਈ ਹੋਈ ਸੀਗੀ ਤੇਰੀ। ਆ ਰੇ ਬੋਤਲ ਮਗਰ ਗੇਜ ਆ ਆ ਰੇ। ਦੇਖੀਏ ਮਗਰ ਸੈੱਟ ਆ ਟਰੈਕਟਰ ਟਰੂਟਰ ਆਪਣੇ। ਠੀਕ ਆ ਜੀ, ਠੀਕ ਆ। ਡਾਲੇ ਨਾਲ ਲੱਗਿਆ ਪਿਆ ਆਰਸੀ ਵਾਲਾ। ਆਹ ਲਾਈਟ ਜਗਾਤੀ ਸੀ ਇੱਥੇ ਮਗਰ ਵੀ ਪਤਾ ਲੱਗਦਾ ਰਹਿੰਦਾ ਹਨਾ, ਕਦੇ ਡਾਲੇ ਨਾਲ ਆ ਜਾਂਦਾ, ਕਦੇ ਗਾਂਹ ਚਲੇ ਜਾਂਦਾ, ਕਦੇ ਪਿਛਾਂਹ ਆ ਜਾਂਦਾ। ਮਿੱਤਰ ਇਹਦੀ ਵੀ ਸਪੀਡ ਬਹੁਤ ਜ਼ਿਆਦਾ ਆ। ਰੋਡ ਤੇ 70 70 ਦੇ ਆਰਾਮ ਨਾਲ ਪਲੱਸ ਹੀ ਆਉਂਦਾ। 70 70 ਤੋਂ ਟਰਾਲੀ ਲੈ ਕੇ ਦੇਖ ਲਓ, ਟਰਾਲੀ ਗੱਡੀ ਆ 26 ਫੁੱਟ ਟਰਾਲੀ ਨਾਲ 70 70 ਦੇ ਆਰਾਮ ਨਾਲ ਨਹਿਰੇ ਨਾਲ ਆਉਂਦਾ ਵਾ। ਛੋਟਾ ਕਹਿੰਦੇ ਮੋਟੇ ਬਾਈ ਨੂੰ ਟਰੈਕਟਰ ਚਲਾਉਂਦੇ ਚਲਾਉਂਦੇ ਭੁੱਖ ਲੱਗਿਆ ਜੀ, ਤੇ ਇੱਥੇ ਰੁਕੇ ਸੀ ਮੰਗਟ ਪੀਜ਼ਾ ਪੁਆਇੰਟ, ਟੋਲ ਟੱਪ ਕੇ ਘੁਲਾਲ ਵਾਲਾ। ਆ ਮੋਟੇ ਭੁੱਖ ਲੱਗਿਆ ਜੀ ਤੈਨੂੰ?
ਬਹੁਤ ਭੁੱਖ ਲੱਗੀ ਆ, ਉੱਥੇ ਨਿਕਲ ਤਾਂ ਗਿਆ ਸਾਰਾ ਸਮਾਨ ਬਾਹਰ।
ਹੈਂ ਬੋਕੀਆਂ ਵੀ ਲਾਈਆਂ ਮੋਟੇ ਨੇ ਐ ਹਨਾ ਮੋਟੇ, ਕੀ ਚੱਕਰ ਪੈ ਗਿਆ ਜੀ ਬੋਕੀਆਂ ਦਾ?
ਉਹੀ ਤਾਂ ਹੀ ਭੁੱਖ ਲੱਗਿਆ ਜੀ। ਉਹ ਭੁੱਖ ਲੱਗੀ ਤਾਂ ਉਹ ਬੋਕੀਆਂ ਨਾ ਯਾਰ, ਸਿਰ ਅੱਜ ਪਤਾ ਨੀ ਇਨੋ ਉਨੋ ਪੀਤਾ ਵਾ, ਸਿਰ ਸਵੇਰ ਦਾ ਹੀ ਐਂ ਭਾਰਾ ਭਾਰਾ ਹੋਇਆ ਪਿਆ ਸੀਗਾ।
ਅੱਛਾ ਬਹਾਨੇ ਆ, ਚਲੋ ਕੋਈ ਨੀ। ਹੁਣ ਦੱਸੋ ਕੀ ਖਾਣਾ?
ਦੇਖਦੇ ਹਾਂ।
ਚੱਕਰ ਮਿੱਤਰੋ ਘਾੜੇ ਆ ਗਏ ਆ ਤੇ ਮੋਟਾ ਬਾਈ ਮਿੱਤਰੋ ਚੌਥੇ ਹਾਈ ਚ ਆ 26 ਹੈ, ਨਾਲੇ ਗਰਾਰੀ ਪਈ ਵੀ ਆ, ਗਰਾਰੀ ਚੇਂਜ ਆ।
ਨਾਲੇ ਗਰਾਰੀ ਚੇਂਜ ਆ, ਨਾਲੇ ਗਰਾਰੀ ਚੇਂਜ ਆ।
ਚੌਥੇ ਹਾਈ ਦੀ ਹਾਈ ਸਪੀਡ ਕੀਤਾ ਵਾ, ਠੀਕ ਆ, ਤੇ ਫੇਰ ਵੀ 26 ਫੁੱਟੀ ਲੈ ਕੇ ਮਗਰ ਦੋ ਟਰੈਕਟਰ ਚੜ ਗਿਆ। ਹੁਣ ਲੋਡ ਤੇ ਹੋਇਆ ਵਾ, ਸਿਰੇ ਤੇ ਆ ਕੇ ਜਾਵਾਂ। ਚੌਥੇ ਹਾਈ 'ਚ ਚੜੀ ਜਾਂਦਾ ਦੇਖ ਲਓ।
ਨਾਲੇ ਗਰਾਰੀ ਵੱਡੀ ਪਾਈ ਆ, ਗਰਾਰਾ ਵੱਡਾ ਕੀਤਾ ਹੋਇਆ ਚੌਥੇ 90 90 ਤੋਂ ਉੱਤੇ ਜਾਂਦਾ।
ਹਾਂ ਗਰਾਰਾ ਵੱਡਾ ਵਾ ਚੌਥੇ ਹਾਈ ਦਾ, ਕਿਉਂਕਿ ਤੋਰਾ ਵਧਾਇਆ ਵਾ, 90 ਤੋਂ ਪਲੱਸ ਜਾਂਦਾ ਵਾ, ਠੀਕ ਆ। ਇਹ
ਨਾਲੇ ਮਗਰੋਂ ਵੀ ਬਾਹਲੀ ਤੇਜ਼ ਨਹੀਂ ਸੀ ਆਉਂਦੇ, ਲੁਧਿਆਣੇ ਸ਼ਹਿਰ ਚ ਆ।
ਹਾਂ ਲੁਧਿਆਣੇ ਸ਼ਹਿਰ ਦੇ ਵਿੱਚ
ਆਪੇ ਸੋਚ ਲਓ ਕਿੰਨਾ ਲੰਮਾ ਜਹਾਜ਼ ਤੱਕ ਖੇਡਦੇ ਆ।
ਗਰਦ ਠਾਂਦਾ ਗਰਦ ਹਾਲੈਂਡ। ਕਹਿੰਦੇ ਮੋਟੇ ਵੀਰੇ ਨੂੰ ਫੇਰ ਭੁੱਖ ਲੱਗ ਗਈ। ਇਹਨੂੰ ਇੱਕ ਤਾਂ ਭੁੱਖ ਬਾਹਲੀ ਲੱਗਦੀ ਆ। ਹੈਂ ਵੀਰੇ ਕੀ ਚੱਕਰ ਆ?
ਮੇਰੇ ਦਿਨ ਨੇੜੇ ਆਇਆ, ਮੈਂ ਕਿਹਾ ਖਾਣਾ।
ਤੇ ਮਿੱਤਰੋ ਹਾਂਜੀ ਮਿੱਤਰੋ ਮੁੱਲਾਂਪੁਰ ਆ ਗਏ ਆ ਪਣਤ ਵਾਲੇ ਢਾਬੇ ਤੇ ਨਾ। ਪਹਿਲਾਂ ਕਿ ਫੁੱਦੂ ਢਾਬੇ ਤੇ ਰੁਕੇ ਸੀ, ਉਹਨਾਂ ਥੋੜੀ
ਨਾਲੇ ਕਹਿੰਦੇ ਟਰਾਲੀ ਪਰੇ ਕਰੋ, ਅੱਗੇ ਕਾਰਾਂ ਕਿੱਥੇ ਖੜਨਗੀਆਂ। ਮੈਂ ਕਿਹਾ ਕਿਉਂ, ਇਹ ਸਾਧਨ ਨਹੀਂ ਕੋਈ? ਮੈਂ ਚੱਲ ਯਾਰ ਰੋਟੀ ਕਿਤੇ ਹੋਰ ਖਾ ਲਾਂਗੇ, ਆ ਜਾ।
ਹਾਂ ਰੋਟੀ ਨਹੀਂ ਖਾਣੀ ਤੁਹਾਡੇ ਕੋਲੇ ਆ ਕੇ।
ਤੇ ਮਿੱਤਰੋ ਆ ਗਈ ਰੋਟੀ ਤੇ ਰੋਟੀ ਖਾਂਦੇ ਆ, ਫਿਰ ਮਿਲਦੇ ਆ। ਬਸ ਰਹਿ ਗਏ 10 ਕੁ ਮਿੰਟ ਦਾ ਰਾਹ ਰਹਿ ਗਿਆ ਆਪਣਾ, ਪਹੁੰਚਦੇ ਆ ਕੇ ਫਿਰ ਸੌਂਦੇ ਆ ਨਾ। 11, 10, 10:30 ਹੋ ਗਏ, 10:30 ਹੋ ਗਏ।
ਪੌਣੇ।
ਹਾਂਜੀ ਮਿੱਤਰੋ, ਰੋਟੀ ਖਾ ਲਈ ਆ ਪੰਡਤਾਂ ਦੇ ਢਾਬੇ ਤੋਂ ਤੇ ਮੋਟੇ ਬਾਈ ਨੇ ਲੈ ਲਈ ਮੈਂਟੋਸ। ਦਿਮਾਗ ਦੀ ਬੱਤੀ ਚਲਾਉਣੀ ਆ।
ਹਾਂ, ਮਿੰਟਸ ਖਾਓ, ਦਿਮਾਗ ਕੀ ਬੱਤੀ ਚਲਾਓ।
ਮਿੰਟੋਸ ਖਾਓ, ਦਿਮਾਗ ਕੀ ਬੱਤੀ ਚਲਾਓ। ਤੇ ਉਹ ਖੜਾ ਟਰਾਲੀ ਟਰੈਕਟਰ ਤੇ ਹੁਣ ਚੱਲਦੇ ਆ ਹਲਵਾਰੇ ਨੂੰ। ਆਪਾਂ ਸੀਗੇ ਮੁੱਲਾਂਪੁਰ, ਨੇੜੇ ਹੀ ਆ। ਚੱਲ ਫਿਰ ਮੋਟੇ ਬਾਈ। ਲੋ ਵੀ ਮਿੱਤਰੋ, ਪਹੁੰਚ ਗਏ ਬਾਈ ਹੁਣਾਂ ਦੇ ਘਰੇ ਤੇ ਗੇਟ ਖੋਲ ਕੇ ਲਾਉਣਾ ਟਰੈਕਟਰ ਅੰਦਰ। ਲੋ ਮਿੱਤਰੋ, ਪਹੁੰਚ ਗਏ ਘਰੇ ਤੇ ਟਰਾਲੀ ਲਾਤੀ ਤੇ ਆ ਇੱਧਰ ਖੜਾ 56 ਦੀ ਪਾਲੀ ਹੋਣ ਵਾਲਾ ਟੂ ਫਾਸਟ।
ਰੌਣਕਾਂ ਲੱਗੀਆਂ ਹੋਈਆਂ ਘਰੇ ਤਾਂ।
ਹਾਂ, ਇਹ ਵੀ ਅੱਜ ਅੱਕ ਦੀ ਨਾਲ ਹੀ ਆ ਨਾ। ਹਾਂ, ਇਹ ਵੀ ਜਹਾਜ਼ ਹੀ ਆ।
ਰੌਣਕਾਂ ਲੱਗੀਆਂ।
ਆਹ ਖੜੀ ਆ ਅੱਕ ਦੀ ਨਾਲ। ਅਗਲੀ ਵਾਰ ਟਰਾਲੀਆਂ ਤੇ ਇਹ ਜਾਇਆ ਕਰਨਾ, ਤਵੀਆਂ ਵਾਲੇ ਮੇਲੇ, ਤਵੀਆਂ ਵਾਲੇ ਮੇਲੇ ਸਟਾਰਟ ਹੋਣ, ਟਰਾਲੀਆਂ ਤੇ ਇਹਨੇ ਬੱਕਿਆ ਕਰਨਾ ਮੂਹਰੇ।
ਜ਼ਹਿਰ ਆ ਜ਼ਹਿਰ ਇਹ ਤਾਂ। ਰੌਂਦ ਆ ਇਹ ਤਾਂ, ਰੌਂਦ ਫੈਰ।
ਹੈਂ? ਹਾਂ, ਰੌਂਦ ਰੌਂਦ। ਉਧਰ ਟੂ ਫਾਸਟ ਵਾਲੇ ਦਾ ਕਹਿੰਦੇ ਧੱਕੇ ਚੜ ਗਏ ਅੱਜ। ਚੈੱਕ ਕਰਕੇ ਦੇਖ ਲੈ ਕੋਚ। ਜਹਾਜ਼ ਹੀ ਆ।
ਥੋੜੀ ਰੇਟ ਵਧੀਆ ਯਾਰ।
ਹਾਂ, ਆਹ ਲੈ 1500 ਚੱਕਰ ਤੇ ਆਏ।
3.5 ਘੰਟੇ।
ਖਾਣ ਘਰੀ ਰਹਿ ਕੋਟਾ ਮਾਰਦਾ ਪਊ।
ਆਹ ਕਦਰੇ ਵਾਲਾ ਕੰਮ ਆਉਂਦਾ।
ਚੱਲੋ ਸੇਵ ਇੱਥੇ ਤਾਂ ਖਤਰਾ ਹੀ ਬਹੁਤ।
ਧਾਨਾ ਲੋਕ ਭਜਾ ਲੈਂਦੇ ਆ, 1500 ਚੱਕਰ ਤੇ ਅੱਖਾਂ 'ਚ ਪਾਣੀ ਕੱਢਦਾ।
ਸਹੀ ਗੱਲ ਆ। ਹਟ ਜਾ ਪਾਸੇ, ਪੰਡਤ ਆਇਆ ਹੋਇਆ।